ਚਾਈਨਾ ਡੋਰ ਗਲ 'ਚ ਫਸੀ, ਕਬੂਤਰ ਤੜਫਦਾ ਰਿਹਾ ਕਿੰਨਾ ਟਾਈਮ। ਤੁਸੀਂ ਸੋਚੋਗੇ ਕਬੂਤਰ ਨਹੀਂ, ਇਹ ਤਾਂ ਇਨਸਾਨ ਹੈ। ਬਿਲਕੁਲ, ਕਬੂਤਰ ਬਣਿਆ ਇਨਸਾਨ ਕਿਵੇਂ ਇੱਕ ਸੰਦੇਸ਼ ਦੇ ਰਿਹਾ ਹੈ ਕਿ ਇੱਕ ਕਬੂਤਰ ਦੇ ਗਲ ਦੇ ਵਿੱਚ ਚਾਈਨਾ ਡੋਰ ਫਸੀ ਆ ਤੇ ਕਿੰਨਾ ਟਾਈਮ ਉਹ ਚਾਈਨਾ ਡੋਰ ਫਸੀ 'ਚ ਕਬੂਤਰ ਤੜਫਦਾ ਰਿਹਾ, ਚੀਕਦਾ ਰਿਹਾ, ਚਿੰਘਾੜੇ ਮਾਰਦਾ ਰਿਹਾ, ਲੇਕਿਨ ਉਸ ਦੀ ਡੋਰ ਫਸੀ ਹੋਣ ਕਾਰਨ ਕੁਝ ਸਮੇਂ ਤੜਫਣ ਤੋਂ ਬਾਅਦ ਉਸ ਕਬੂਤਰ ਦੀ ਮੌਤ ਹੋ ਗਈ। ਇਸੇ ਤਰ੍ਹਾਂ ਦੀ ਇਹ ਇਨਸਾਨ ਤਸਵੀਰ ਪੇਸ਼ ਕਰਦਾ ਨਜ਼ਰ ਆ ਰਿਹਾ ਹੈ ਕਿ ਜਿਵੇਂ ਕਬੂਤਰ ਦੇ ਗਲ ਦੇ ਵਿੱਚ ਡੋਰ ਪੈਣ ਤੋਂ ਬਾਅਦ ਕਬੂਤਰ ਤੜਫ ਤੜਫ ਲਮਕ ਲਮਕ ਉਸ ਦੀ ਮੌਤ ਹੋ ਜਾਂਦੀ ਹੈ, ਉਸੇ ਤਰੀਕੇ ਨਾਲ ਇਸ ਵਿਅਕਤੀ ਨੇ ਇੱਕ ਦ੍ਰਿਸ਼ ਪੇਸ਼ ਕੀਤਾ ਹੈ ਜਿਸ ਤੋਂ ਬਹੁਤ ਸਾਰੇ ਲੋਕਾਂ ਨੂੰ ਸਿੱਖਣ ਦੀ ਜ਼ਰੂਰਤ ਹੈ ਤਾਂ ਜੋ ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਵੇ। ਇਸ ਪੂਰੀ ਐਕਟਿੰਗ ਦਾ ਇੱਕੋ ਇੱਕ ਮਕਸਦ ਹੈ ਕਿ ਲੋਕਾਂ ਨੂੰ ਚਾਈਨਾ ਡੋਰ ਸੰਬੰਧੀ ਜਾਗਰੂਕ ਕੀਤਾ ਜਾਵੇ ਕਿ ਚਾਈਨਾ ਡੋਰ ਨਾ ਵਰਤੀ ਜਾਵੇ। ਇਸ ਤਰ੍ਹਾਂ ਦੀਆਂ ਹਾਲਾਂਕਿ ਪੁਲਿਸ ਵੱਲੋਂ ਵੀ ਲਗਾਤਾਰ ਡਰੋਨ ਰਾਹੀਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ ਕਿ ਅਗਰ ਕੋਈ ਡੋਰ ਚਾਈਨਾ ਵਰਤਦਾ ਹੈ ਜਾਂ ਵੇਚਦਾ ਹੈ, ਉਸ ਦੇ ਉੱਪਰ ਕਾਰਵਾਈ ਕੀਤੀ ਜਾਂਦੀ ਹੈ, ਲੇਕਿਨ ਫਿਰ ਵੀ ਲੋਕ ਇਹਨਾਂ ਆਪਣੀਆਂ ਗੱਲਾਂ ਤੋਂ ਬਾਜ਼ ਤੱਕ ਨਹੀਂ ਆਉਂਦੇ। ਪਰ ਇਸ ਵਿਅਕਤੀ ਨੇ ਇੱਕ ਨਵੀਂ ਪੇਸ਼ਕਾਰੀ ਪੇਸ਼ ਕਰਕੇ ਲੋਕਾਂ ਨੂੰ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਪੰਛੀ ਛੱਡੋ, ਤੁਸੀਂ ਇੱਕ ਇਨਸਾਨ ਰੂਪੀ ਪੰਛੀ ਦੇਖੋ ਕਿ ਕਿਸ ਤਰੀਕੇ ਨਾਲ ਉਸਨੇ ਪੰਛੀ ਬਣ ਕੇ ਇੱਕ ਮੈਸੇਜ ਦਿੱਤਾ ਹੈ ਕਿ ਕਬੂਤਰ ਜਾਂ ਹੋਰ ਕਈ ਪੰਛੀ ਜਾਨਵਰਾਂ ਦੇ ਗਲਾਂ 'ਚ ਜਦੋਂ ਇਹ ਡੋਰ ਪੈਂਦੀ ਆ ਤਾਂ ਉਹਨਾਂ ਦਾ ਹਾਲ ਕੀ ਹੁੰਦਾ ਹੈ। ਹੋਰ ਕੀ ਕੁਝ ਸੰਦੇਸ਼ ਇਸ ਕਬੂਤਰ ਬਣੇ ਇਨਸਾਨ ਨੇ ਦਿੱਤਾ ਹੈ, ਉਹ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਵੋ।
ਹਾਂਜੀ, ਕੀ ਨਾਮ ਅੰਕਲ ਤੁਹਾਡਾ?
ਸਾਡਾ ਨਾਮ ਹੈ ਜੀ ਤਰਸੇਮ ਦਾਸ, ਬਾਲ ਮੰਡਲੀ ਭਵਾਨੀਗੜ੍ਹ ਜੀ।
ਅੰਕਲ, ਅਸੀਂ ਦੇਖ ਰਹੇ ਹਾਂ ਤੁਸੀਂ ਗਲ 'ਚ ਡੋਰ ਪਾਈ ਹੋਈ ਹੈ, ਕੀ ਸੰਦੇਸ਼ ਦੇ ਰਹੇ ਹੋ ਤੁਸੀਂ, ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਗੇ?
ਅਸੀਂ ਸੰਦੇਸ਼ ਦੇ ਰਹੇ ਹਾਂ ਜੀ, ਸਾਡੀ ਬਾਲ ਮੰਡਲੀ ਬਣੀ ਹੈ ਬਹੁਤ ਚਿਰ ਦੀ।
ਜੀ।
ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ, ਕੋਈ ਨਾ ਕੋਈ ਚੰਗਾ ਮੈਸੇਜ ਦੇਣਾ, ਸਮਾਜ ਦੇ ਵਿੱਚ ਸੁਧਾਰ ਕਰਨਾ।
ਜੀ।
ਮੈਂ ਇਹ ਮੈਸੇਜ ਦੇ ਰਿਹਾ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚਾਈਨਾ ਦੀ ਡੋਰ ਨੂੰ, ਡੋਰ ਨਾਲ ਪਤੰਗ ਚੜਾਉਂਦੇ ਆ, ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ, ਜਾਨਵਰ, ਪੰਛੀ।
ਜੀ। ਹਾਂਜੀ। ਪੰਛੀ। ਜੀ।
ਤੇ ਜਿਨ੍ਹਾਂ ਦਾ ਪਤਾ ਹੁੰਦਾ ਆਪਾਂ ਨੂੰ, ਪੰਛੀ ਤੋਂ ਆਪਾਂ ਕੱਢ ਵੀ ਲੈਂਦੇ ਆ। ਮੈਂ ਇੱਕ ਵਾਰੀ, ਮੇਰੇ ਯਾਦ ਹੈ, ਪੰਛੀ ਪਿਆ ਤੀ ਬਹੁਤ ਖੇਤਾਂ ਦੇ ਵਿੱਚ, ਉਹ ਵਿਚਾਰਾ ਲੜ ਕੇ ਮਰਿਆ ਪਿਆ ਸੀ।
ਜੀ। ਅੱਛਾ ਜੀ।
ਕਿਉਂਕਿ ਮੈਂ ਬੇਨਤੀ ਅਪੀਲ ਕਰਨਾ ਚਾਹੁੰਦਾ ਪੂਰੇ ਭਾਰਤ ਨੂੰ, ਪੰਜਾਬ ਨੂੰ ਵੀ ਇਹ ਜਿਹੜੀ ਚਾਈਨਾ ਦੀ ਡੋਰ ਹੈ, ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਇਹ ਬਿਲਕੁਲ, ਕਿਉਂਕਿ ਇਹ ਜਾਨਵਰ ਨੇ ਜਿਹੜੇ ਜੀਵ ਪੰਛੀ, ਇਹਨਾਂ ਦੀ ਵੀ ਜ਼ਿੰਦਗੀ।
ਜੀ। ਹਾਂਜੀ।
ਅਸੀਂ ਆਪਣੇ ਸ਼ੌਂਕ ਵਾਸਤੇ, ਸਵਾਰਥ ਵਾਸਤੇ ਕਿੱਡੀ ਬੜੀ ਘਟੀਆ ਕੰਮ ਕਰ ਰਹੇ ਹੈ। ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ।
ਕਿਉਂਕਿ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ੍ਹ।
ਬਹੁਤ ਬਹੁਤ ਵਧੀਆ ਉਪਰਾਲਾ ਜੀ, ਸਲਾਹੁਣਯੋਗ ਹੈ, ਚੰਗੀ ਗੱਲ ਹੈ।
ਪੂਰਾ
ਬਹੁਤ ਜਿਹੜੇ ਜਿਹੜੇ ਕੰਮ ਇਹ ਕਰ ਰਹੇ ਨੇ ਪੁਲਿਸ ਵਾਲੇ, ਮੈਂ ਤਾਂ ਉਹਨਾਂ ਲਈ ਦੁਆਵਾਂ ਕਰਦਾ ਕਿ ਭਾਈ ਇਹ ਬੇਜ਼ਬਾਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ, ਉਹ ਕਹਿੰਦੇ ਤਪੋ ਰਾਜ ਰਾਜੋ ਨਰਕ, ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ। ਉਹ ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਵੀ ਚਾਈਨਾ ਦੀ ਡੋਰ ਹਰੇਕ ਬੰਦਾ ਚੱਕੀ ਫਿਰਦਾ ਹੈ।
ਇਕੱਲੇ ਪੰਛੀ ਨਹੀਂ, ਇਹਦੇ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ। ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕਿਸੇ ਦਾ ਕੰਨ ਲਹਿ ਜਾਂਦਾ, ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ, ਕਾਫੀ ਖਤਰਨਾਕ ਹੈ।
ਖਤਰਨਾਕ, ਇੰਨੀ ਖਤਰਨਾਕ ਜੀ, ਇਹ ਤਾਂ ਟੁੱਟਦੀ ਵੀ ਨਹੀਂ ਜੀ, ਕਈ ਵਾਰੀ ਪੈਰ 'ਚ ਫਸ ਜਾਵੇ ਜੇ। ਜਦੋਂ ਚਾਰ ਪੰਜ ਇੱਥੇ ਗੁੱਜਰਾਂ ਪਈਆਂ ਪਈਆਂ ਹੁੰਦੀਆਂ ਨੇ, ਕਈ ਪੈਰ 'ਚ ਫਸ ਜਾਵੇ, ਇਹ ਤਾਂ ਕਦੇ ਵੀ ਨਹੀਂ ਟੁੱਟਦੀ, ਚਾਰ ਪੰਜ ਤਾਂ ਕਿਤੋਂ ਟੁੱਟਣਗੀਆਂ। ਇਹ ਤਾਂ ਜਮੀ ਨੁਕਸਾਨ ਹੀ ਨੁਕਸਾਨ, ਤਾਂ ਐਂ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦੇ ਕੰਚ ਖੰਡਿਆ ਰਹੇ ਹਾਂ ਧਰਤੀ ਤੇ।
ਸੋ ਤੁਸੀਂ ਇੱਕ ਵੱਖਰੇ ਢੰਗ ਨਾਲ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਹੈ ਡੋਰ ਇਹ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੈ। ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ, ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਆਪਾਂ ਰੋਜੀ ਰੋਟੀ ਕਮਾ ਕੇ ਖਾਂਦੇ, ਕਿਹੜਾ ਅੱਗੇ ਡੋਰ ਵੇਚ ਕੇ ਖਾਂਦੇ ਹੈਗੇ ਕਿ ਨਹੀਂ। ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਹੈ ਧਰਮ ਦੀ, ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ, ਪਰ ਧਰਮ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਇਸ ਲਈ ਧਰਮ ਨੂੰ, ਆਪਣੇ ਧਰਮ ਨੂੰ ਮੂਹਰੇ ਰੱਖ ਕੇ ਇਹਨਾਂ ਪੰਛੀਆਂ ਬਾਰੇ ਸੋਚੋ। ਜਿਹੜੇ ਬੰਦੇ ਕਿਸੇ ਦੀ ਬਾਂਹ ਵੱਢ ਗਈ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਅੱਖ ਵੱਢ ਗਈ, ਨੁਕਸਾਨ ਹੁੰਦਾ ਹੈ, ਉਹਨਾਂ ਬਾਰੇ ਸੋਚੋ।
ਅੰਤ 'ਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੋਗੇ, ਇਹੀ ਸੇਮ ਇੱਕ ਐਕਟਿੰਗ ਕਰਕੇ ਜਿਹੜੀ ਤੁਹਾਡੀ ਬਹੁਤ ਸਰਾਹੀ ਜਾ ਰਹੀ ਹੈ ਐਕਟਿੰਗ?
ਐਕਟਿੰਗ ਤਾਂ ਕੀ ਹੈ ਜੀ, ਮੈਂ ਤਾਂ ਐਕਟਿੰਗ ਇੱਕ ਥੋੜ੍ਹਾ ਜਿਹਾ ਗੀਤ ਲਿਖਿਆ ਇੱਕ ਇਨਸਾਨ ਵਾਸਤੇ।
ਹਾਂਜੀ।
ਰੱਬ ਨੂੰ, ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਹੈ ਸਾਡੇ ਭਾਰਤ ਦੀ, ਸਾਡੇ ਭਾਰਤ ਤੇ ਬਹੁਤ ਪਿਆਰ ਹੁੰਦਾ ਸੀ, ਬੰਦੇ ਦਾ ਜੀਣ ਨੂੰ ਵੀ ਜੀ ਕਰਦਾ ਸੀ। ਅੱਜ ਕੱਲ੍ਹ ਮਤਲਬ ਕਿ ਇੱਕ ਛੋਟੇ ਜਿਹੇ ਲਫ਼ਜ਼ ਮੈਂ ਗੀਤ ਲਿਖਿਆ ਰੱਬ ਨੂੰ।
ਹਾਂਜੀ, ਸੁਣੋ।
ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਬੰਦਾ ਬੰਦੇ ਦੇ ਕੰਮ ਨ ਆਵੇ, ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਜੀਣਾ ਵੀ ਕੀ ਜੀਣਾ ਇੱਥੇ, ਜੀਣਾ ਵੀ ਕੀ ਜੀਣਾ ਇੱਥੇ, ਦੁਨੀਆ ਬਣ ਗਈ ਨੋਟਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮੱਤ ਬਦਲ ਦੇ ਲੋਕਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮੱਤ ਬਦਲ ਦੇ ਲੋਕਾਂ ਦੀ, ਤੂੰ ਮੱਤ ਬਦਲ ਦੇ ਲੋਕਾਂ ਦੀ। ਤੈਂ ਦਾਤਾ ਸਾਨੂੰ ਬੰਦੇ ਬਣਾਇਆ।